ਅੱਜ ਦਾ ਡੰਡਾ ਸੀਗਾ ਜਿਹੜੇ ਗ੍ਰੇਟ ਸਿੱਖ ਹੈ ਤੇ ਜਿਨ੍ਹਾਂ ਨੂੰ ਸ਼ੈਡਿਊਲ ਕਾਸਟ ਵੀ ਕਹੀਦਾ ਹੈ ਉਹਨਾਂ ਦਾ ਤੇ ਸਿੱਖਾਂ ਦੇ ਵੀ ਸਾਰਿਆਂ ਨੂੰ ਕੋਈ ਕੱਟ ਨਾ ਕਰੇ ਜੀ ਪਰ ਇਹ ਜਿਹੜੀ ਮਨੁੱਖ ਸਮਰੱਥੀ ਹੈ ਉਹ ਉਸ ਤੇ ਪ੍ਰਭਾਵ ਪੇਟ ਆ ਕੇ 1947 ਤੋਂ ਬਾਅਦ ਸਿੱਖਾਂ ਨੂੰ ਘਰਾਮ ਰੱਖ ਕੇ ਤੇ ਉਹਨਾਂ ਦੇ ਵਿੱਚ ਫਿਰ ਇਹ ਬਣਾ ਮਨੁੱਖ ਮਿਲਤੀ ਦੀ ਭਰਤੀ ਜੀਹਦੇ ਤੇ ਮੈਂ ਗੱਲ ਕੀਤੀ ਹੈ ਤੇ ਤੁਸੀਂ ਸੁਣ ਰਹੇ ਸੀਗੇ ਬਾਬੇ ਬਸ ਬੀਅਸ ਦੀ ਦੂ ਘਟਨਾ ਵਾਪਰੀ ਜਿਸ ਦੇ ਅੱਗੇ ਫਿਰ ਉਹ ਤਾਂ ਵਾਪਰਨੀ ਹੈ ਜੀ ਜਦੋਂ ਆਪਾਂ ਟੁੱਟੇ-ਫੁੱਟੇ ਪਏ ਹਾਂ ਹੁਣ ਕੋਈ ਐਮਪੀ ਤਾਂ ਸੱਤ ਤਾਂ ਐਮਪੀ ਆਪਾਂ ਨੇ 6 ਤਰੀਕ ਜੂਨ 4 ਤਰੀਕ ਜੂਨ ਨੂੰ ਭੇਜੇ ਆ ਕਾਂਗਰਸ ਨੇ ਜਿਨ੍ਹਾਂ ਨੇ 6 ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ ਮਿਲਤੀ ਹਮਲਾ ਕਰਵਾਇਆ ਸੀਗਾ ਤੇ ਫਿਰ ਆਪ ਤੁਸੀਂ ਦੱਸੋ ਕਿ ਸਾਡੀ ਕੌਮੀਅਤ ਕਿਉਂ ਟੁੱਟ ਰਹੀ ਹੈ 7 ਐਮਪੀ ਕਾਂਗਰਸ سے کیوں ਭੇਜੇ ਐਸੀ ਉੱਥੇ ਜਦਕਿ ਛੇ ਤਰੀਕ ਨੂੰ ਕੋਲਕਾ ਦਾ ਦਿਵਸ ਹੈ ਆਪਣੇ ਪੀੜ੍ਹੀ ਥੱਲੇ ਤਾਂ ਛਾਤੀ ਮਾਰ ਲੀਏ ਕਿ ਸਾਡੇ ਵਿੱਚ ਕਸੂਰ ਹੈ ਕ ਹੋਰ ਕਿਸੇ ਵਿੱਚ ਕਸੂਰ ਹੈ ਕਿ ਆਪਾਂ ਇਸ ਤਰ੍ਹਾਂ ਦੇ ਯਾਰੀ ਬਣ ਕੇ ਰਹਿਣਾਗਾ ਆਜ਼ਾਦ ਨਹੀਂ ਹੋਣਾ ਆਪਣੀ ਸੋਚ ਨਹੀਂ ਰੱਖਣੀ ਕਿ ਆ 7 ਅਕਤੂਬਰ ਨੂੰ ਦਿਨ ਆਮ ਪਾਰਟੀ ਨੂੰ ਪਤਾ ਨਹੀਂ ਕਿ 6 6 ਜੂਨ 1983 ਹੰਦਕਵਾ ਇੰਦਰਾ ਗਾਂਧੀ ਨੇ ਤੇ ਬੀਜੇਪੀ ਨੇ ਰਲ ਕੇ ਟੈਂਕਾਂ ਤੋਪਾਂ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲੇ ਕਰਵਾਈ ਸੀ ਤੇ ਹਜ਼ਾਰਾਂ ਸਿੱਖ ਸ਼ਹੀਦ ਕਰਕੇ ਸਾਡੇ ਸਿੱਖ ਨਵੇਂ ਜਿਹੜੀ ਪੁੰਗ ਰਹੀ ਸੀ ਲੀਡਰਸ਼ਿਪ ਸੰਤ ਜਰਨੈਲ ਸਿੰਘ ਨਾਵਾੜੀ ਉਸ ਨੂੰ ਖਤਮ ਕਰਤਾ ਤੇ ਇੰਨੀ ਜੇ ਸੂਝ ਹੋਵੇ ਤੇ ਪੱਖਿਓ ਇਹ ਮਾਇੂਸੀ ਦੇ ਵਿੱਚ ਆਈਏ ਜਿਵੇਂ ਤੁਸੀਂ ਮਾਇੂਸੀ ਦਾ ਸਵਾਲ ਪੁੱਛਿਆ ਅੱਜ ਦਾ ਡੰਡਾ ਸੀਗਾ ਕੀ ਜਿਹੜੇ ਗ੍ਰੇਟ ਸਿੱਖ ਹੈ ਤੇ ਜਿਨ੍ਹਾਂ ਨੂੰ ਸ਼ੈਡਿਊਲ ਕਾਸਟ ਵੀ ਕਹੀਦਾ ਹੈ ਉਹਨਾਂ ਦਾ ਤੇ ਸਿੱਖਾਂ ਦੇ ਵਿੱਚ ਵੀ ਸਾਰਿਆਂ ਨੂੰ ਕੋਈ ਕੱਟ ਨਾ ਕਰੇ ਜੀ ਅਰ ਇਹ ਵਾਲੀ ਕਰਾ ਦਿਓ ਜਿਹੜੀ ਮਨੁੱਖ ਸਮ੍ਰਿਤੀ ਹੈ ਉਹ ਉਸ ਦੇ ਪ੍ਰਭਾਵ ਵੇਟ ਆ ਕੇ 1947 ਤੋਂ ਬਾਅਦ ਸਿੱਖਾਂ ਨੂੰ ਘਰਾਮ ਰੱਖ ਕੇ ਤੇ ਉਹਨਾਂ ਦੇ ਵਿੱਚ ਇਹ ਬਣਾ ਮਨੁੱਖ ਸਮ੍ਰਿਤੀ ਦੀ ਪਰਕਤੀ ਹੈ ਜਿੱਦ ਤੇ ਮੈਂ ਗੱਲ ਕੀਤੀ ਹੈ ਤੇ ਤੁਸੀਂ ਸੁਣ ਰਹੇ ਸੀਗੇ ਵਾਪਰ ਬਸ ਵੀਐਸ ਦੀ ਦੂ ਘਟਨਾ ਮਾ ਵਾਪਰ ਲਈ ਜਿਸ ਦੇ ਅਪੇਰੋਂ ਤਾਂ ਵਾਪਰਨੀ ਹੈ ਜੀ ਜਦੋਂ ਆਪਾਂ ਟੁੱਟੇ-ਫੁੱਟੇ ਪਏ ਆ ਹੁਣ ਕੋਈ ਐਮਪੀ ਤਾਂ ਸੱਤ ਤਾਂ ਐਮਪੀ ਆਪਾਂ ਨੇ 6 ਤਰੀਕ ਜੂਨ 4 ਤਰੀਕ ਜੂਨ ਨੂੰ ਭੇਜੇ ਆ ਕਾਂਗਰਸ ਨੇ ਜਿਨ੍ਹਾਂ ਨੇ 6 ਜੂਨ ਨੂੰ ਦਰਬਾਰ ਸਾਹਿਬ ਦੇ ਉੱਤੇ ਮਿਲਤੀ ਹਮਲਾ ਕਰਵਾਇਆ ਸੀਗਾ ਤੇ ਫੇਰ ਆਪ ਤੁਸੀਂ ਦੱਸੋ ਕਿ ਸਾਡੀ ਕੌਮੀਅਤ ਕਿਉਂ ਟੁੱਟ ਰਹੀ ਹੈ ਸੱਤ ਐਮਪੀ ਕਾਂਗਰਸ ਸੇ ਕਿਉਂ ਪੇ ਜੇ ਐਸੀ ਉੱਥੇ ਜੱਟ ਕੀ ਖੇਤਰੀਕ ਨੂੰ ਕੋ ਲੁਕਾਰ ਅਧਰਸ ਹੈ ਆਪਣੀ ਪੀੜ੍ਹੀ ਥੱਲੇ ਤਾਂ ਛਾਤੀ ਮਾਰ ਲੀਏ ਕਿ ਸਾਡੇ ਵਿੱਚ ਕਸੂਰ ਹੈ ਕ ਹੋਰ ਕਿਸੇ ਵਿੱਚ ਕਸੂਰ ਹੈ ਕਿ ਆਪ ਅਪਰਿਚ ਤਰ੍ਹਾਂ ਦੇ ਯਾਰੀ ਬਣ ਕੇ ਰਹਿਣਾਗਾ ਆਜ਼ਾਦ ਨਹੀਂ ਹੋਣਾ ਆਪਣੀ ਸੋਚ ਨਹੀਂ ਰੱਖਣੀ ਕਿ ਆ 7 ਅਪਰੀਲ ਨੂੰ ਦਿਨ ਆਮ ਪਾਰਟੀ ਨੂੰ ਪਤਾ ਨਹੀਂ ਕਿ 6 6 ਜੂਨ 1983 ਫਿਰ ਕਿਹਾ ਇੰਦਰਾ ਗਾਂਧੀ ਨੇ ਤੇ ਭਾਪੀ ਨੇ ਰੜਕੇ ਟੈਂਟਾਂ ਤੋਪਾਂ ਦੇ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲੇ ਕਰਵਾਈ ਸੀ ਤੇ ਹਜ਼ਾਰਾਂ ਸਿੱਖ ਸ਼ਹੀਦ ਕਰਕੇ ਸਾਡੇ ਸਿੱਖ ਉਹ ਨਵੇਂ ਜਿਹੜੀ ਪੁੰਗ ਰਹੀ ਸੀ ਲੀਡਰਸ਼ਿਪ ਸੰਤ ਜਰਨੈਲ ਸਿੰਘ ਧੰਗਵਾਲ ਦੇ ਉਹ ਸੁਨੂ ਖਤਮ ਕਰਤਾ ਤੇ ਇੰਨੇ ਜੇ ਸੂਝ ਹੋਵੇ ਤੇ ਪੱਖਿਓ ਇਹ مایੁਸੀ ਦੇ ਵਿੱਚ ਆਈਏ ਜਿਵੇਂ ਤੁਸੀਂ مایੁਸੀ ਦਾ ਸਵਾਲ ਪੁੱਛਿਆ